ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਵਧੀਆ ਧੁੱਪਾਂ ਨਿਕਲੀ ਵੀ, ਮੌਸਮ ਸਾਫ਼ ਹੈ, ਅੱਜ ਹਵਾ ਬੰਦ ਹੈ ਵੀ ਠੀਕ ਹੈ ਮੌਸਮ। ਅੱਜ ਹਵਾ ਥੋੜ੍ਹੀ ਜਿਹੀ ਖਰਾਬ ਕਰਦੀ ਹੈ, ਉਹਦੇ ਕਰਕੇ ਠੰਡ ਜ਼ਿਆਦਾ ਵੱਧਦੀ ਹੈ। ਬਾਕੀ ਰਾਤ ਵੀ ਥੋੜ੍ਹੀ ਜਿਹੀ ਗਰਮੈਸ਼ ਜਿਹੀ ਵਿੱਚ ਰਿਹਾ, ਅੱਜ ਵੀ ਥੋੜ੍ਹੀ ਜਿਹੀ ਗਰਮੈਸ਼ ਲੱਗਦਾ ਵੀ ਹੁਣ ਮੀਂਹ ਵਾਲਾ ਕਰੂਗਾ ਥੋੜ੍ਹੀ ਮਾੜੀ ਮੋਟੀ ਕਿਰਪਾ। ਵਧੀਆ ਜੀ ਹੋ ਜਾਵੇ ਫਿਰ ਠੰਡ ਨਹੀਂ ਪੈਂਦੀ, ਸੁੱਕੀ ਠੰਡ ਖਰਾਬ ਕਰਦੀ ਹੈ। ਚਲੋ ਠੰਡ ਹੋਣ ਲੱਗ ਗਈ ਸਾਂਝ ਸਵੇਰ ਹੁਣ ਵੀ, ਸੁੱਕੀ ਠੰਡ ਖਰਾਬ ਕਰਦੀ ਹੈ। ਬਾਕੀ ਅੱਜ ਪੀਜੀਆਈ ਜਾਣਾ ਪੈ ਗਿਆ ਜੀ, ਮਲਕੀਤ ਬਾਈ ਗੱਲ ਜਾ ਕੇ ਆਏ ਉੱਥੇ ਵੀ ਘਰ ਦੇ ਇਹਨਾਂ ਦੇ ਤੁਹਾਨੂੰ ਪਤਾ ਹੀ ਪਹਿਲਾਂ ਚਾਰ ਪੰਜ ਦਿਨ ਤੋਂ ਦਾਖਲ ਹੈ ਵੀ ਥੋੜ੍ਹੀ ਹਾਰਟ ਦੀ ਪ੍ਰੋਬਲਮ ਆ ਗਈ ਤੀ। ਚਲੋ ਉਹਦੇ ਬਚਾਓ ਹੋ ਗਿਆ। ਉਹ ਸਰੀਰ 'ਚ ਖੂਨ ਘੱਟ ਤਾ, ਉਹਦੇ ਕਰਕੇ ਕਹਿੰਦੇ ਵੀ ਪੰਪ ਦਿਲ ਨਾਲ ਘੱਟ ਮ ਕਰਿਆ, ਉਹਦੇ ਕਰਕੇ ਖੂਨ ਚੜਿਆ। ਠੀਕ ਆ ਹੁਣ ਸਰੀਰ ਵੀ, ਖਬਰਸਾਰ ਲੈ ਕੇ ਆਏ, ਵਧੀਆ ਠੀਕ ਆ, ਕੋਈ ਤਕਲੀਫ ਨਹੀਂ ਹੈਗੀ। ਚਲੋ ਹੁਣ ਡਾਕਟਰ ਦੇਖਦੇ ਕਦੋਂ ਛੁੱਟੀ ਕਰਦੇ ਆ ਵੀ, ਅਸਲੀ ਤਾਂ ਹੁਣ ਡਾਕਟਰਾਂ ਦੇ ਉਹਦੇ ਪਰ ਆ ਵੀ ਜਦੋਂ ਛੁੱਟੀ ਕਰਤੀ, ਅੱਜ ਵੀ ਹੋ ਸਕਦੀ ਹੈ, ਕੱਲ੍ਹ ਨੂੰ ਵੀ ਹੋ ਸਕਦੀ ਹੈ, ਵੀ ਇੱਕ ਅੱਧੇ ਦਿਨ ਚ ਕਹਿੰਦੇ ਕਰ ਦੇਣੀ ਹੈ। ਉਹ ਠੀਕ ਹੈ ਵੀ ਉੱਥੇ ਗੇੜਾ ਮਾਰ ਕੇ ਆਏ ਆ। ਬਾਕੀ ਚਲੋ ਦਿਖਾਉਂਦੇ ਜੀ ਹੋਰ ਕਾਰੋਬਾਰ ਜਿਹੜੇ ਚੱਲਦੇ ਆ ਆਪਣੇ ਇੱਧਰ ਵੀ। ਫਸਲ ਬਾੜੀ ਠੀਕ ਹੈ, ਵਧੀਆ। ਬਾਕੀ ਇੱਧਰ ਫਤਿਹਗੜ੍ਹ ਸਾਹਿਬ ਨੂੰ ਹੋ ਕੇ ਗਏ ਤੇ ਘੁੰਮ ਕੇ ਦੇਖਿਆ ਚਾਰੇ ਪਾਸੇ ਫਸਲ ਬਾੜੀ ਜਿੰਨੀ ਵੀ ਹੈਗੀ ਹੈ ਠੀਕ ਹੈ, ਐਨ ਓਕੇ ਹੈ। ਚਲੋ ਠੀਕ ਹੈ ਜੀ, ਬਾਕੀ ਦਿਖਾਉਂਦੇ ਹੋਰ ਕਾਰੋਬਾਰ ਜਿਹੜੇ ਚੱਲਦੇ।
ਦਰਸ਼ਨ ਫੌਜੀ ਦੇ।
ਦੇਖੀ ਬਾਈ ਪੱਕੀ ਹੈ, ਟਰੈਕਟਰ ਵੀ ਸਾਈਕਲ ਲੱਗਣ ਲੱਗਦਾ ਆ ਪਿਆ ਹਾਲ ਇਹਦੇ ਨਾਲ ਦਾ। ਹੂੰ
ਵੀਰ ਲਿਆਉਣਾ ਪੈਣਾ ਹੋਰ।
ਲਿਆ ਲਿਆ ਵੀਰ।
ਬੱਤੀਆਂ ਮੋਟੀਆਂ ਬਹੁਤ ਹੈ।
ਗਰਮ ਹੋ ਗਈ, ਗਰਮ ਹੋ ਗਈ।
ਹੈ ਗਰਮ ਤਾਂ ਹੈਗੀ ਉਹ ਭਲਾ ਇਹ। ਜਾਣੀ ਇੱਕ ਖਾ ਲਿਆ ਪੱਤਾ ਜਾ ਬੜੀ ਕਰਕੇ ਕੱਟ ਹੁੰਦੀ, ਬਾਕੀ ਆਹੀ ਦੀ ਫਰੇਮ ਬਣੀ ਵੀ। ਫਰੇਮ ਵੀ ਤਗੜੇ ਐਂਗਲਾਂ ਦੀ ਬਣੀ ਵੀ ਆਹ, ਇਹ ਐਂਗਲ ਹੈ ਜੋੜੇ ਵੀ ਡਬਲ ਜਿਹੜੇ ਆ ਬਣ ਗਏ।
ਇਹਦੇ ਬਾਅਦ ਹੁਣ ਚੱਲ ਜੂਗਾ।
ਬੜਾ ਸਾਰੇ ਸਮਾਨ ਉੱਪਰ ਦੇ।
ਉਹਦੀ ਉਹ ਬੱਤੀ ਇਹ ਘੋੜੀ ਆ, ਘੋੜੀ
ਅੱਛਾ, ਘੋੜੀ ਬਣਨੀ ਆ।
ਇੰਨਾ ਮਾਲ ਬਣੂਗਾ ਪਹਿਲਾਂ ਬੱਤੀ ਦਾ।
ਬਹੁਤ ਲੋਹਾ ਹੀ ਇਹ,
ਇੰਨੀ ਹੌਲੀ ਹੋ ਗਈ ਇਹ, ਇੰਨੀ ਹੌਲੀ ਹੋ ਗਈ।
ਹੌਲੀ ਹੋ ਗਈ।
ਇਹਨੂੰ ਪਹਿਲਾਂ ਪਾਏ ਦਾ ਥੱਲੇ ਸਾਲ ਦਾ ਤੇ ਗਲਤ ਹੁੰਦਾ ਕੰਮ ਸਾਰਾ ਥੱਲੇ ਥੱਲੇ ਆ ਦੇਖਣਾ ਬੰਦੇ ਭਰਾ ਪਤਾ।
ਅੱਛਾ, ਚੱਲ ਇਹਦਾ ਵਿਕ ਜਾਣਾ ਥੋੜਾ, ਬਹੁਤ ਮਹਿੰਗਾ।
ਉਹ ਕਾਹਨੂੰ ਵਿਕਦਾ ਸਾਲਾ ਇਹ, ਕਈ ਵਾਰ ਲੰਦੇ, ਕਈ ਵਾਰ ਲੰਦੇ ਨਹੀਂ ਹੈ।
ਹਾਂ, ਮੈਂ ਕਹਿੰਦਾ ਚਾਂਦੀ 'ਚ ਵਿਕ ਜਾਣਾ, ਚਾਂਦੀ ਵਰਗਾ ਰੰਗ ਹੋ ਗਿਆ।
ਸੋਨੇ ਜਿਹੜਾ ਵੇਚੇ ਝਾਲ ਮਰਾ ਕੇ
ਹੂੰ, ਉਹਦਾ ਰੰਗ ਨਹੀਂ ਨਾ ਬਣਿਆ। ਹਾਂ
ਕਹਿੰਦੇ ਤੀਵੇਂ ਕੱਲ ਨੂੰ ਪਾਏਗਾ ਤੇ ਲਟਕਾ ਕੇ ਉਹਨੂੰ ਬਣ ਜਾਣੇ।
ਹਾਂ, ਹੱਥ 'ਚ ਨਾ ਵਰਾ ਲਈ।
ਬਸ ਹੁਣ ਕਿਆ ਕਰਾਂ, ਥੱਲੇ ਢੇਰ ਲੱਗ ਜਾਂਦਾ, ਕੰਮ ਖਰਾਬ ਹੋ ਗਿਆ।
ਹੋਰ ਕੱਢਣੀਆਂ ਗਲੀਆਂ ਹਲੇ।
ਥੋੜੀ ਥੱਲੇ ਕਰਨੀ,
ਹੂੰ,
ਥੋੜੀ ਥੱਲੇ ਕਰਨੀ ਆ।
ਆ ਲੈਂਦਾ ਹਜ਼ਾਰ ਨਵਾਂ।
ਹਥਿਆਰ ਲੈਂਦਾ ਨਾ ਮੈਂ, ਇਹਦਾ ਮੇਰਾ ਕੰਮ ਨਹੀਂ ਚੱਲਦਾ ਯਾਰ। ਪੰਜ ਮੇਰੇ ਘਸ ਗਏ ਜਿਹੜਾ ਨਹੀਂ ਹਾਰਡ ਲੋਹੇ ਦਾ ਨਾ ਮਸਲੇ।
ਇਹਦਾ ਤੁਸੀਂ ਆਪ ਨਹੀਂ ਬਣਾ ਸਕਦੇ ਉਰੇ। ਅੱਗੇ ਤੁਸੀਂ ਉਹ ਕਰਦੇ ਹਨਾ ਯਾਰ ਭੱਠੀ।
ਇਹ ਬਰਮੇ ਦਾ ਜ਼ਿਆਦਾ ਬਰਮੇ ਦਾ ਬਣਨਾ ਟੁੱਟੇ ਵੇ ਦਾ।
ਹੂੰ,
ਇੱਕ ਮੇਰਾ ਖੋ ਗਿਆ ਐਡਾ ਦਾ ਉਹ ਵੀ ਬਰਮਾ।
ਇੱਕ ਜਿਹੜੇ ਅੱਗੇ ਤੁਸੀਂ ਇੱਥੇ ਭੱਠੀ ਹੁੰਦੀ ਸੀ ਕੋਲੇ ਵਾਲੀ ਬਣਾਈ ਵੀ ਯਾਰ।
ਹਾਰਡ ਲੋਹਾ ਚਾਹੀਦਾ ਉਹਨੂੰ ਵੀ, ਜਿਹੜਾ ਛੈਣੀ ਕਮਾਣੀ ਉਹਦਾ ਚਾਹੀਦਾ।
ਹਾਂ, ਛੈਣੀਆਂ ਛੂਣੀਆਂ ਕਰਦੇ ਚੱਕੀ ਲਾਉਂਦੇ ਹੁੰਦੇ ਤੇ।
ਹਾਂ, ਕਮਾਣੀ ਚਾਹੀਦੀ। ਮੇਰੇ ਕੋਲ ਪਿਆ ਪੱਖਾ ਹੁਣ ਵੀ ਉਹ।
ਹੂੰ, ਮੈਂ ਦੇਖਿਆ ਤਾਂ ਬਾਬਾ ਕਰਦਾ ਉਹ ਪਾਣੀ 'ਚ ਪਾਈ ਜਾਣੀ, ਕਰੀ ਜਾਣੀ।
ਹੂੰ, ਪੱਖਾ ਪਿਆ। ਹਾਂ, ਪੱਕੇ ਨਾ ਲੋਹਾ ਹਾਰਡ ਚਾਹੀਦਾ, ਤਾਂ ਹੀ ਸਰਾਖ ਮਾਰੂਗਾ ਇਹ ਚ। ਲੈ ਦੂਏ ਨਾਲ ਸਾਲਾ ਮੁੜ ਜਾਣਾ ਉਹਨੇ।
ਹੂੰ,
ਇਹ ਕਮਾਣੀ ਦਾ ਹੈ, ਚਾਹੇ ਇਹਦੀ ਛੈਣੀ ਬਣਾ ਲਾ, ਚਾਹੇ ਕੁਛ ਬਣਾ ਲੈ ਇਹਦਾ, ਮਤਲਬ ਵਧੀਆ ਚੀਜ਼ ਹੈ ਕਹਿਣ ਦਾ ਭਾਵ। ਇੱਧਰਲੀ ਸਾਈਡ ਆਈ ਨਾ।
ਇਹਦਾ ਹਿੱਸਾ ਪਾਤਾ ਟਰਾਲੇ ਦਾ,
ਪਾਤਾ ਹੀ।
ਬਦਲ ਲੈ ਗਿਆ ਇਹ ਬਾਈ।
ਹੂੰ।
ਟਰੈਕਟਰ ਨਵਾਂ ਲਿਆਂਦਾ ਦਾ, ਇਹ ਹਿੱਸਾ ਕਿਹਦਾ ਤਿੜ, ਚਲੋ ਬਦਲ ਲੈ ਗਏ ਉਹ, ਕੱਲ ਨਵਾਂ ਦੇ ਗਏ, ਆਪਣਾ ਦੂਆ ਖੋਲ ਲੈ ਗਏ। ਨਵਾਂ ਹਲੇ ਜੈਕ ਜੁੱਕ ਉੱਪਰ ਵੀ ਕਾਗਜ਼ ਪੱਤਰ ਚੜਿਆ ਵੀ ਉੱਕਣੇ ਵੀ, ਚਲੋ ਇੰਨਾ ਵੀ ਬਦਲ ਲੈ ਕੇ ਗਾਰੰਟੀ ਵਿੱਚ ਤਾਂ।
ਦੋ ਜੋੜ ਕੇ ਕਰਦੇ ਤੇ ਇਕੱਠੀ ਪਹਿਲਾਂ ਹੀ ਹੈ।
ਹਾਂ, ਤੇ ਬਰਾਬਰ ਆਉਂਦਾ ਬਰਾਬਰ। ਕਈ ਵਾਰ ਇੱਧਰ ਉੱਧਰ ਤਾਂ ਜੋੜ ਕੇ ਮਾਰਦੇ ਆ। ਤਾਂ ਇਹ ਨਿਸ਼ਾਨ ਲਾਇਆ ਇਹਨੂੰ ਮੈਂ। ਇੱਕਣੇ ਹੀ ਮੂਣੀ ਇੱਕਣਾ ਹੈਗੀ ਆ, ਨਿਸ਼ਾਨ ਲਾਇਆ ਨਾ, ਇੱਕਣੀ ਮੂਣੀ ਆ, ਫਿਰ ਸੁਰਾਖ ਆ ਜਿਹੜਾ ਇੱਧਰ ਉੱਧਰ ਨਹੀਂ ਹੁੰਦਾ, ਐਨ ਸਹੀ ਆ ਜਾਂਦਾ।
ਹੂੰ ਆਹ ਪਲੇਟਾਂ ਲੱਗਣੀਆਂ।
ਸਾਰਾ ਸਮਾਨ ਇਹਦਾ ਤਿਆਰ ਆ, ਫਿਟਿੰਗ ਫਿਟਿੰਗ ਕਰਨੀ ਆ।
ਲੋ ਬਾਈ ਜੀ, ਪਹੁੰਚ ਗਏ ਪਰਮਾਰ ਦੇ ਹਸਪੀਟਲ 'ਚ। ਐਮਰਜੈਂਸੀ ਪੈ ਗਈ ਵੀ। ਚਲੋ ਜਿੰਨਾ ਕੁ ਆਪਾਂ ਦਿਖਾਇਆ ਤੁਹਾਨੂੰ ਵੀਡੀਓ 'ਚ, ਕਰਿਓ ਮਨਜ਼ੂਰ। ਬਾਕੀ ਮਰੀਜ਼ ਲੈ ਕੇ ਆਏ ਵੇ ਔਰ ਇੱਕ ਵੀ ਦੇਖਦੇ ਆ, ਕਰਾਉਂਦੇ ਇਲਾਜ, ਦੇਖੇ ਵੀ ਦਾਖਲ ਕਰਦੇ ਇੱਕ ਦਵਾਈ ਦੇ ਕੇ ਸਾਰਦੇ ਆ, ਕਿਵੇਂ ਆ।
ਵੀ ਚਲੋ ਇਹੋ ਜਿਹੇ ਚੱਲੀ ਜਾਂਦੇ ਕੰਮ। ਮਰੀਜ਼ ਹੋ ਗਿਆ ਢਿੱਲਾ ਘੜੀ 'ਚ, ਬਲੱਡ ਪ੍ਰੈਸ਼ਰ ਥੋੜ੍ਹਾ ਜਿਹਾ ਘਟ ਗਿਆ ਤਾਂ ਇੱਕ ਧੜਕਣ ਧੜਕਣ ਘਟ ਗਈ, ਉਹਦੇ ਕਰਕੇ ਅੰਦਰ ਆਪਾਂ ਨੇ ਇਲਾਜ ਚੱਲਦਾ। ਵੀ ਠੀਕ ਹੈ ਜੀ, ਮਿਲਦੇ ਫਿਰ ਆਪਾਂ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।